ਹਾਂਜੀ ਦਾ ਜਾਂਦਾ। ਹੈਲੋ।
ਹੈਲੋ।
ਹਾਂਜੀ, ਕੌਣ?
ਵੀਰੇ, ਮੈਂ ਹਰਜਿੰਦਰ ਬੋਲਦਾ। ਅਹ ਕੌਣ ਬੋਲਦੇ ਤੁਸੀਂ?
ਤੁਸੀਂ ਹਰਜਿੰਦਰ? ਹਰਜਿੰਦਰ ਕੌਣ ਜੀ?
ਅਹ ਵੀਰੇ, ਮੈਂ ਸੈਂਟਰ ਚੋਂ ਜੇ ਬੀ ਨੇ ਨੰਬਰ ਦਿੱਤਾ ਹੋਇਆ ਸੀਗਾ ਤੁਹਾਡਾ।
ਜੈਬੀ ਨੇ?
ਜੇਬੀ ਨੇ ਨੰਬਰ ਦਿੱਤਾ, ਹਾਂ।
ਹਾਂਜੀ ਹਾਂਜੀ, ਮੈਂ ਉਹਨਾਂ ਦੀ ਵਾਈਫ ਬੋਲਦੀ ਹਾਂ ਜੀ।
ਉਹਨਾਂ ਅੱਛਾ, ਉਹਨਾਂ ਦੇ ਵਾਈਫ ਬੋਲਦੇ ਹੋ ਤੁਸੀਂ?
ਹਾਂਜੀ ਹਾਂਜੀ।
ਵੀਰੇ, ਮੈਂ ਉਹਦੇ ਨਾਲ ਸੈਂਟਰ ਸੀਗਾ, ਤੁਹਾਨੂੰ ਪਤਾ ਹੋਊ ਜਿਹੜੀ ਸੈਂਟਰ ਦਾ, ਜਾਂ ਨਹੀਂ ਪਤਾ ਤੁਹਾਨੂੰ?
ਹਾਂਜੀ ਹਾਂਜੀ, ਪਤਾ ਜੀ।
ਹਾਂ, ਉਹ ਨਾ ਉਹਨੇ ਮੈਨੂੰ ਫੋਨ ਦਿੱਤਾ ਤੇ ਉਸ ਤਾਂ ਗੱਲ ਨਹੀਂ ਕਰ ਲੈਂਦੇ, ਕਹਿੰਦੀ ਮੈਂ ਸੈਂਟਰ ਚੋਂ ਬਾਹਰ ਆਇਆ ਹੋਇਆ।
ਠੀਕ ਹੈ ਜੀ।
ਤੇ ਉਹ ਐਂ ਕਹਿੰਦੇ ਸੀਗੇ, ਕਹਿੰਦੇ ਮੈਂ ਹੁਣ ਸੈੱਟ ਆ, ਮੈਂ ਲੜਦਾ ਭਿੜਦਾ ਨਹੀਂ ਹੈਗਾ, ਤੇ ਮੈਨੂੰ ਸੈਂਟਰ ਚੋਂ ਲੈ ਜਾਓ, ਤੇ ਬਹੁਤ ਦੁਖੀ ਆ ਉਹ, ਤੇ ਤੁਹਾਨੂੰ ਬਹੁਤ ਯਾਦ ਕਰਦਾ।
ਠੀਕ ਹੈ ਜੀ। ਤੇ ਹੋਰ ਨੇ ਹੋਰ ਕੀ ਕਹਿੰਦੇ ਸੀਗੇ ਜੀ ਉਹ?
ਉਹ ਤਾਂ ਇਹੀ ਕਹਿੰਦੇ ਸੀਗੇ, ਮੰਨ ਲਓ ਤੁਹਾਡਾ ਨਾਮ ਕਿਰਨ ਆ ਨਾ?
ਹਾਂਜੀ ਹਾਂਜੀ।
ਹਾਂ, ਕਹਿੰਦੇ ਕਿਰਨ ਬਿਨਾਂ ਮੇਰਾ ਜੀ ਨਹੀਂ ਲੱਗਦਾ, ਵੀ ਕਿਵੇਂ ਵੀ ਕਰਕੇ ਨਾ ਵੀ ਕਿਰਨ ਨੂੰ ਮਿਲਾ ਦਿਓ ਮੈਨੂੰ, ਤੇ ਮੈਂ ਕੁਛ ਨਹੀਂ ਨਸ਼ੇ ਪੱਤੇ ਕੁਛ ਨਹੀਂ ਕਰਦਾ, ਛੱਡ ਦੂੰਗਾ ਉਹ ਤੋਂ ਬਾਅਦ।
ਅੱਛਾ ਜੀ।
ਤੇ
ਹਾਂਜੀ, ਠੀਕ। ਠੀਕ ਹੈ ਜੀ।
ਹਾਂ, ਤੁਸੀਂ ਇੱਕ ਇੱਕ ਵਾਰੀ ਮਿਲ ਲਿਓ ਉਹਨਾਂ ਨੂੰ।
ਹਾਂਜੀ ਹਾਂਜੀ, ਠੀਕ ਹੈ ਜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਠੀਕ ਹੈ ਵੀਰੇ।
ਠੀਕ ਹੈ। ਲੈ, ਕਿੰਨੇ ਦੇ ਕਿੰਨੇ ਦਿਨਾਂ ਦੀ ਸੋਚੀ ਜਾਂਦੀ ਸੀ ਵੀ ਜੈਬੀ ਨਾਲ ਗੱਲ ਹੋ ਜੇ, ਜੈਬੀ ਨਾਲ ਗੱਲ ਹੋ ਜੇ। ਚੱਲ ਕੋਈ ਨਾ, ਉਹਦੇ ਨਾਲ ਤਾਂ ਗੱਲ ਨਾ ਹੋਈ, ਚਲੋ ਉਹਨੇ ਕੋਈ ਸੁਨੇਹਾ ਤਾਂ ਭੇਜਿਆ, ਐਨਾ ਹੀ ਵਾਹਿਗੁਰੂ ਦਾ ਸ਼ੁਕਰ ਆ ਵੀ ਉਹ ਠੀਕ ਹੋ ਗਿਆ ਹੁਣ। ਸ਼ੁਕਰ ਆ ਮੇਰੇ ਰੱਬਾ, ਉਹਨੂੰ ਵੀ ਮੇਰੀ ਯਾਦ ਆਉਂਦੀ ਆ। ਮੈਂ ਤਾਂ ਐਵੇਂ ਸੋਚੀ ਜਾਂਦੀ ਸੀ ਵੀ ਉਹ ਮੈਨੂੰ ਯਾਦ ਹੀ ਨਹੀਂ ਕਰਦਾ। ਹਾਏ ਰੱਬਾ। ਬਾਈ।
ਹਾਂ ਕਿਰਨ।
ਉਹ ਨਾ ਅਮ, ਕਿਸੇ ਦਾ ਫੋਨ ਆਇਆ ਸੀ।
ਕਿਸੇ ਦਾ? ਕਿਹਦਾ ਫੋਨ ਆਇਆ ਸੀ?
ਜੈਬੀ ਕੋਲੋਂ ਨਾ ਕੋਈ ਮੁੰਡਾ ਆਇਆ ਸੈਂਟਰ ਚੋਂ।
ਹਾਂ।
ਉਹਨੇ ਮੈਨੂੰ ਫੋਨ ਲਾਇਆ ਸੀ ਕਿ ਜੈਬੀ ਨੇ ਕਿਹਾ ਹੋਣਾ ਉਹਨੂੰ, ਤੇ ਜੈਬੀ ਨੇ ਉਹਨੂੰ ਐਂ ਕਹਿ ਕੇ ਤੋਰਿਆ, ਉਹ ਕਹਿੰਦਾ ਵੀ ਮੈਨੂੰ ਸੈਂਟਰ 'ਚ ਲੈ ਜਾਓ।
ਹੂੰ। ਹਜੇ ਕਿੱਥੋਂ ਲੈ ਜਾਈਏ? ਪਹਿਲਾਂ ਇੰਨੇ ਤਾਂ ਪੈਸੇ ਭਰੀ ਬੈਠੇ ਆ, ਮਾੜਾ ਮੋਟਾ ਠੀਕ ਹੋਊਗਾ, ਕੋਈ ਨਾ ਲਿਆਵਾਂਗੇ।
ਬਈ ਉਹ ਐਂ ਕਹਿੰਦਾ ਸੀਗਾ, ਕਹਿੰਦਾ ਵੀ ਉੱਥੇ ਉਹ ਤੰਗ ਵਾਲਾ ਗਾ, ਤੇ ਹੁਣ ਉਹ ਠੀਕ ਆਗਾ, ਪਹਿਲਾਂ ਨਾਲੋਂ ਬਹੁਤ ਠੀਕ ਆ।
ਉਹ ਕਿਰਨਾ ਵੀ ਮਰੀ ਨਹੀਂ ਆ, ਤੰਗ ਵਾਲੇ ਨੂੰ ਦੱਸ ਭੂਆ ਦੇ ਪਿੰਡ ਗਿਆ ਹੋਇਆ, ਨਸ਼ਾ ਛਡਾਊ ਸੈਂਟਰ 'ਚ ਗਿਆ ਹੋਇਆ, ਇੰਨਾ ਕੁ ਤਾਂ ਤੰਗ ਹੋਊਗਾ।
ਤੇ
ਨਾਲੇ ਇੰਨੇ ਹੁਣ ਤਾਂ ਇੰਨੀ ਛੇਤੀ ਨਹੀਂ ਠੀਕ ਹੁੰਦਾ ਹੈਗਾ, ਸਾਨੂੰ ਪਤਾ ਨਾ ਵੀ ਕਿ ਕਦੋਂ ਠੀਕ ਹੋਊਗਾ, ਕੋਈ ਨਾ ਲਿਆਵਾਂਗੇ ਉਹਨੂੰ।
ਬਾਈ ਬਣ ਕੇ ਉਹ ਐਂ ਕਹੀ ਜਾਂਦਾ ਸੀਗਾ ਵੀ ਮੇਰਾ ਮੇਰਾ ਪਰਿਵਾਰ ਨੂੰ ਮਿਲਣ ਨੂੰ ਜੀ ਕਰਦਾ ਗਾ। ਹੁਣ ਦੇਖ ਕਿੰਨਾ ਟਾਈਮ ਹੋ ਗਿਆ, ਜਦੋਂ ਮੇਰਾ ਜੀ ਕਰਦਾ ਜੀ ਤਾਂ ਉਹਦਾ ਵੀ ਕਰਦਾ ਹੋਊਗਾ।
ਉਹ ਕਿੱਧਰੇ ਨਹੀਂ ਬਾਹਾਂ ਆਕੜੀਆਂ ਹੈਗੀਆਂ, ਪਹਿਲਾਂ ਬਥੇਰੇ ਉਸ ਤੇ ਪੈਸੇ ਲਾਈ ਬੈਠੇ ਆ, ਜਦੋਂ ਠੀਕ ਹੋ ਗਿਆ ਆਪ ਹੀ ਲਿਆਵਾਂਗੇ ਜਾ ਕੇ। ਆਪਦੀ ਨਾ ਭਕਾਈ ਨਾ ਮਾਰਿਆ ਕਰ ਮੇਰੇ ਕੋਲ।
ਬਾਈ ਬਣ ਕੇ ਤੁਸੀਂ ਕ- ਕਰ ਲੈਂਦੇ, ਲੈ ਆਉਂਦੇ ਉਹਨੂੰ।
ਮੇਰੇ ਕੋਲ ਕੋਈ ਹੱਲ ਨਹੀਂ ਹਜੇ ਲਿਆਉਣ ਦਾ, ਕੋਈ ਮੇਰੇ ਕੋਲ ਪੈਸਾ ਨਹੀਂ, ਕੋਈ ਧੇਲੀ ਨਹੀਂ ਹੈਗੀ। ਦੱਸ ਉਹ ਕਿਹੜਾ ਕੋਈ ਐਂ ਤੋਰ ਦੇਣਗੇ, ਤਾਏ ਦੇ ਪੁੱਤ ਨਹੀਂ ਹੈਗੇ, ਪੈਸੇ ਲੱਗਣਗੇ, ਝੋਨਾ ਲਾਉਣਾ, ਪੈਸੇ ਤਾਂ ਉਧਰ ਵਾਸਤੇ ਨਹੀਂ ਹੈਗੇ। ਦੱਸ ਮਰੀ ਜਾਂਦੀਆਂ ਆਪਦੀਆਂ। ਕੋਈ ਨਾ ਉਹਨੂੰ ਬੈਠਾ ਰਹਿੰਦੇ, ਸਹਿਮਿਆ ਹੋਇਆ, ਇੱਥੇ ਆ ਕੇ ਤੈਨੂੰ ਕੁੱਟੂਗਾ ਹੀ, ਕੀ ਫਾਇਦਾ ਉਹਦਾ?
ਲੈ ਬਈ, ਹੁਣ ਸੈਂਟਰ 'ਚ ਤਿੰਨ ਚਾਰ ਮਹੀਨੇ ਹੋ ਗਏ, ਹੁਣ ਤਾਂ ਸੰਭਲ ਗਿਆ ਹੋਣਾ। ਇੰਨਾ ਕਿਹੜਾ ਉਹ ਬਾਹਲਾ ਨਸ਼ਾ ਕਰਦਾ ਸੀਗਾ, ਦਾਰੂ ਪਿਓਲੀ ਪੀਂਦਾ ਸੀ, ਹਟ ਗਿਆ ਹੋਣਾ ਹੁਣ ਤਾਂ।
ਇੱਕ ਤਾਂ ਨਾ ਪਤਾ ਉਹੀ ਸਹੀ ਕਹਿੰਦੇ ਹੁੰਦੇ ਆ ਸਿਆਣੇ ਵੀ ਗਿੱਟਿਆਂ 'ਚ ਮੱਤ ਹੁੰਦੀ ਹੈ ਜਨਾਨੀ ਦੀ, ਤੈਨੂੰ ਤਾਂ ਲੱਖਣ ਹੀ ਨਹੀਂ ਆਉਂਦਾ ਹੈਗਾ ਵੀ ਇੱਥੇ ਆ ਕੇ ਉਹਨੇ ਕਲੇਸ਼ ਕਰਨਾ। ਤੂੰ ਸੁਖੀ ਐ ਬੈਠੀ ਐ, ਤੈਨੂੰ ਕੋਈ ਬੋਲਣ ਵਾਲਾ ਨਹੀਂ ਹੈਗਾ, ਗੱਲ ਤਾਂ ਸਮਝਦੀ ਨਹੀਂ ਹੈਗੀ। ਨਾਲੇ ਉਹ ਕਿਹੜਾ ਮੈਂ ਤੈਨੂੰ ਬਾਰ-ਬਾਰ ਕਹੀ ਨਾ ਵੀ ਐਂ ਤੋਰ ਦੇਣਗੇ, ਪੈਸੇ ਹੈ ਨਹੀਂ ਸਾਡੇ ਕੋਲ ਹਜੇ ਉਹਨੂੰ ਲਿਆਉਣ ਵਾਸਤੇ। ਸਿੱਧੀ ਜੀ ਗੱਲ ਹੈ, ਜਿਹੜੇ ਪੈਸੇ ਭਰੇ ਉਹਨੂੰ ਉੱਥੇ ਬੈਠਾ ਰਹਿਣ ਦੇ, ਵਿਚਾਲੋਂ ਲੈ ਕੇ ਆਵਾਂਗੇ, ਅਗਲਾ ਫੇਰ ਪੈਸੇ ਭਾਲੂਗਾ। ਇੱਕ ਰੁਪਿਆ ਨਹੀਂ ਹੈਗਾ ਆਪਦਾ ਹਜੇ, ਉਹਨੂੰ ਉੱਥੇ ਸਾਂਭਿਆ ਰਹਿਣ ਦੇ, ਕੋਈ ਲੋੜ ਨਹੀਂ ਹੈਗੀ। ਮਰੀ ਜਾਂਦੀ ਤੂੰ ਤਾਂ ਉਹੀ ਗੱਲਾਂ ਤੁਹਾਡੀਆਂ ਬੁੜੀਆਂ ਵਾਲੀਆਂ, ਫਿਰ ਛੇਤੀ ਹੇਜ ਆਉਣ ਲੱਗ ਜਾਂਦਾ। ਉਦੋਂ ਤੋਂ ਕਹਿੰਦੀ ਮੈਨੂੰ ਛਡਾ ਦੋ ਕੁੱਟਦਾ, ਮੈਨੂੰ ਛਡਾ ਦੋ ਕੁੱਟਦਾ। ਹੁਣ ਜੇ ਚਾਰ ਮਹੀਨੇ ਸੌਖੀ ਹੋ ਗਈ ਤਾਂ ਉਹ ਫਿਰ ਦੁਬਾਰਾ ਹੱਡ ਪੋਲਾ ਕਰਾਉਣਾ ਹੋਊਗਾ। ਮੈਂ ਤਾਂ ਕੰਮ ਜਾਂਦਾ ਭਾਈ, ਮੇਰੇ ਕੋਲ ਪੈਸੇ ਹੈ ਨਹੀਂ।
ਹਾਏ ਰੱਬਾ, ਹੁਣ ਮੈਂ ਕੀ ਕਰਾਂ? ਬਾਈ ਨੇ ਤਾਂ ਮੈਨੂੰ ਜਵਾਬ ਦੇਤਾ, ਨਹੀਂ ਪੇਕਿਆਂ ਨੂੰ ਕਹਿ ਦਿੰਦੀ। ਭਰਾ ਮੇਰਾ ਜੇਲ੍ਹ 'ਚ ਆ। ਮਾਮਾ ਜੀ ਮਾਮਾ ਜੀ ਨੂੰ ਫੋਨ ਕਰਦੀ ਆ ਨਾ ਕਿ ਪਿੰਡ ਜਾ ਕੇ ਆਵਾਂ, ਮਾਮਾ ਜੀ ਦੇ ਪਿੰਡ ਹੀ ਜਾ ਕੇ ਆਉਣੀ ਆ। ਉਹਨਾਂ ਨੂੰ ਕਹੂੰਗੀ, ਉਹ ਤਾਂ ਮੈਨੂੰ ਜ਼ਰੂਰ ਪੈਸੇ ਦੇ ਦੇਣਗੇ, ਹੱਲ ਜ਼ਰੂਰ ਕਰ ਦੇਣਗੇ। ਹੁਣ ਤਾਂ ਠੀਕ ਹੋ ਗਿਆ ਹੋਣਾ, ਇੰਨਾ ਥੋੜ੍ਹੀ ਆ ਉਹ ਹੋ ਗਿਆ ਹੋਣਾ ਠੀਕ। ਮਾਮਾ ਜੀ ਕੇ ਪਿੰਡ ਹੀ ਜਾ ਕੇ ਆਉਂਗੀ।
ਲੈ, ਇਹ ਤਾਂ ਸੁੱਤੀ ਪਈ ਆ ਅੱਜ, ਅੱਗੇ ਤਾਂ ਕਦੇ ਸੁੱਤੀ ਨਹੀਂ ਹੈਗੀ, ਪਰ ਟਾਈਮ ਵੀ ਬਹੁਤ ਹੋ ਗਿਆ, ਉਠਾ ਕੇ ਦੇਖਦੀ ਆ। ਦੀਦੀ, ਹਰਪ੍ਰੀਤ ਦੀਦੀ, ਐਨੀ ਗੂੜੀ ਨੀਂਦ ਚ ਸੁੱਤੀ ਪਈ ਆ, ਬਾਹਲਾ ਚਿਰ ਹੋ ਗਿਆ ਤੈਨੂੰ ਤਾਂ ਸੁੱਤੀ ਪਈ ਨੂੰ, ਤਿੰਨ ਚਾਰ ਘੰਟੇ ਹੋ ਗਏ।
ਹਾਂ ਮੀਤ। ਤੈਨੂੰ ਪਤਾ ਤਾਂ ਸੀ ਵੀ ਮੇਰੇ ਅੱਜ ਮਾਈਗ੍ਰੇਨ ਪੇਨ ਜਾ ਉੱਠ ਖੜਿਆ।
ਹਾਂ, ਉਹਦੇ ਤਾਂ ਫਿਰ ਤੂੰ ਹੀ ਕਰਦੀ ਨਹੀਂ, ਤਾਂ ਹੀ ਮੈਂ ਤੈਨੂੰ ਪਹਿਲਾਂ ਉਠਾਇਆ ਨਹੀਂ।
ਹਾਂ,
ਤੇ ਬੜਾ ਹੀ ਵੱਡੀ ਗੱਲ ਹੋਈ ਪਈ ਆ ਘਰੇ ਤਾਂ।
ਕੀ ਹੋ ਗਿਆ?
ਹੋਣਾ ਕਰਨਾ ਕੀ ਆ, ਗਿਆਰਾਂ ਵਜੇ ਦੀ ਕਿਰਨਾਂ ਲਾਪਤਾ ਘਰੋਂ।
ਹੈਂ?
ਹਾਂ, ਘਰੇ ਹੈ ਨੀ ਗੀ। ਮੈਂ ਕਿਹਾ ਚੱਲ ਮੈਂ ਪਹਿਲਾਂ ਕਮਰੇ, ਲੈ ਮੈਂ ਸਾਰੇ ਘਰ ਚ ਸਾਰੇ ਦਿਨ ਦੀ ਲੱਭੀ ਜਾਂਦੀ ਆ, ਚਾਰ ਵੱਜ ਗਏ।
ਇਹ ਤੂੜੀ ਤੂੜੀ ਪਾਉਂਦੀ ਹੋਊ ਪਸ਼ੂਆਂ ਨੂੰ।
ਮੈਂ ਤਾਂ ਕਿਹਾ ਚੱਲ ਤਿੰਨ ਵਜੇ ਚਾਹ ਕਰਨ ਵੇਲੇ ਨੂੰ ਕੀ ਆ ਜੇ ਨਾ ਆਂਦੀ।
ਆ ਘਰੇ ਗੀਸਾ ਫਿਰ ਤਾਂ ਗੀਸਾ ਪਾਈ ਜਾਂਦਾ।
ਉਹ ਭਾਈ ਆਂਦਾ ਸੰਨੀ ਸੁਣੀ ਤਾਂ ਮੈਨੂੰ ਐ ਨਹੀਂ ਸਮਝ ਆਉਂਦੀ, ਇਹ ਗਈ ਤਾਂ ਗਈ ਕਿੱਥੇ ਹੋਊਗੀ ਅੱਜ ਬਿਨਾਂ ਦੱਸੇ?
ਅੱਛਾ,
ਤੇ ਆਂਢੇ ਗੁਆਂਢੇ ਤੇ ਤਾਂ ਨਹੀਂ ਗੱਜ ਕੇ ਜਾਣਾ ਹੁਣ।
ਫਿਰ ਤਾਂ ਕੰਮ ਹੀ ਖਰਾਬ ਹੋ ਗਿਆ। ਅੱਗੇ ਤਾਂ ਕਿਤੇ ਪੈਰ ਪੱਟਿਆ ਨਹੀਂ ਆ, ਅੱਜ ਕਿਵੇਂ ਪੈਰ ਪੱਟ ਲਿਆ ਨੇ?
ਹੋਰ
ਨਾਲੇ ਪੁੱਛ ਕੇ ਕੀ ਤੂੰ ਗਈ ਐ?
ਉਹੀ ਤਾਂ। ਲੈ ਜੇ ਪੁੱਛ ਕੇ ਗਈ ਹੋਵੇ ਤਾਂ ਫਿਰ ਲੱਭਦੇ ਕਾਹਤੋਂ? ਮੈਂ ਤਾਂ ਕਹੀ ਨੇ ਗਿਆਰਾਂ ਕੁ ਵਜੇ ਨਾ, ਮੈਂ ਕਿਹਾ ਚੱਲ ਗਿਆਰਾਂ ਵਾਲੀ ਚਾਹ ਧਰਾਉਣੀ ਆ ਉਹ ਤੋਂ। ਜਦੋਂ ਦੇਖੀ ਕਮਰੇ 'ਚ ਨਾ, ਮੈਨੂੰ ਕੀ ਪਤਾ ਉਹ ਦਸ ਵਜੇ ਤੇ ਦੀ ਗਈ ਹੋਵੇ, ਗਿਆਰਾਂ ਵਜੇ ਤਾਂ ਮੇਰੀ ਸੋਚ ਹੈ ਇੱਕ।
ਮੇਰੀ ਗੱਲ ਸੁਣ, ਮੈਂ ਹੋ ਮੀਤ, ਤੂੰ ਮੈਨੂੰ ਪਹਿਲੇ ਹੀ ਠਾ ਲੈਂਦੀ।
ਹਾਂ। ਓਹੋ ਦੀਦੀ, ਫਿਰ ਜੋ ਤੂੰ ਕਹੀ ਜਾਂਦੀ ਸੀ ਭਾਈ ਮੇਰੀ ਨਾੜ ਜੀ ਉੱਠੀ ਪਈ ਆ, ਪੁੜਪੜੀ ਦੀ ਨਾੜ ਜੀ ਉੱਠੀ ਪਈ ਆ, ਮੈਂ ਤਾਂ ਤਾਂ ਨਹੀਂ ਠਾਇਆ ਹੈਗਾ ਵੀ ਫਿਰ ਤੂੰ ਕਹੇਂਗੀ ਮੈਨੂੰ ਮਾਈਗ੍ਰੇਨ 'ਚ ਵੀ ਨਹੀਂ ਟਿਕਣ ਦਿੰਦੇ ਆ। ਮੈਂ ਚਲੋ ਉਹ ਤੇ ਮੈਂ ਹੈਗਾ, ਮੈਂ ਤਾਂ ਪਹਿਲਾਂ ਤਾਂ ਸਾਰੇ ਪੋਚੇ ਲਾਏ ਹੈਂ, ਐਡੇ ਘਰੇ ਝਾੜੂ ਲਾ ਕੇ ਕੱਲਾ ਪਤਾ ਨਹੀਂ ਕਿੱਧਰ ਤੁਰ ਗਈ। ਫਿਰ ਭਾਂਡਿਆਂ ਦਾ ਭਾਈ ਸਿੰਕ ਭਰਿਆ ਪਿਆ, ਮੈਂ ਉਹ ਮਾਂਜਿਆ, ਫਿਰ ਕੱਪੜੇ ਲੀੜੇ ਟੱਬਰ ਦਾ ਉਹ ਧੋਤੇ, ਫਿਰ ਸੁੱਕਣੇ ਪਾਏ ਵੀ ਬੰਦਾ ਨਾਲ ਸੁੱਕਣੇ ਹੀ ਪਵਾ ਦੇ, ਧਵਾਉਣੇ ਦਾ ਕੀ ਆ ਇਹ। ਫਿਰ ਰਹਿੰਦਾ ਖੁੰਦਾ ਮੈਂ ਗਿਆਰਾਂ ਵਾਲੀ ਚਾਹ ਮੈਂ ਬਾਰਾਂ ਵਜੇ ਕੀਤੀ, ਅਸੀਂ ਸਾਰਿਆਂ ਨੇ ਪੀਤੀ, ਬੰਟੂ ਨੇ ਪੀਤੀ, ਹੈਪੀ ਬਾਈ ਨੇ ਪੀਤੀ, ਸਾਰਿਆਂ ਨੇ ਪੀਤੀ ਚਾਹ। ਤੈਨੂੰ ਮੈਂ ਠਾਇਆ ਨੀ, ਮੈਂ ਚੱਲ ਇਹਨੂੰ ਪਈ ਰਹਿਣ ਦੇ। ਮੈਂ ਦੱਸਤਾ ਸੀ ਵੀਰੇ ਨੂੰ, ਮੈਂ ਵੀਰੇ ਉਹਨੂੰ ਨਾ ਬੁਲਾਈ, ਉਹ ਬਿਮਾਰ ਆ।
ਨਹੀਂ, ਮੈਨੂੰ ਐ ਲੱਗਦਾ ਮੀਤ, ਕਿਤੇ ਜੈਬੀ ਨੂੰ ਭਾਲਣ ਤਾਂ ਨਹੀਂ ਤੁਰ ਪਈ।
ਹਾਂ, ਨਹੀਂ, ਇਹ ਤਾਂ ਮੈਨੂੰ ਲੱਗਦਾ ਨਾ ਆਪਣੀ ਬੇਇੱਜ਼ਤੀ ਕਰਾਊਗੀ ਸੱਚੀ। ਨਾ ਇਹਨੂੰ ਸ਼ਰਮ ਨਹੀਂ ਆਉਂਦੀ, ਜੋ ਤੂੰ ਦੱਸ ਹੀ ਦਿੱਤਾ ਸੀਗਾ ਵੀ ਭਾਈ ਜੈਬੀ ਤਾਂ ਉੱਥੇ ਹੈਗਾ, ਕੀ ਹੁੰਦਾ ਉਹ, ਮੈਂ ਭੁੱਲ ਜਾਂਦੀ ਉਹਦਾ ਨਾਂ ਜਾ।
ਆਹ ਨਸ਼ਾ ਛਡਾਊ ਕੇਂਦਰ।
ਹਾਂ, ਕੇਂਦਰ ਚ ਛੱਡੀ ਵੀ ਆ, ਨਸ਼ਾ ਛਡਾਊ ਚ ਛੱਡਿਆ ਹੋਇਆ ਹੈਗਾ, ਫਿਰ ਇਹ ਚ ਭਾਲਣ ਵਾਲੀ ਕੀ ਗੱਲ ਆ?
ਫਿਰ ਮੇਰੀ ਗੱਲ ਸੁਣ ਮੀਤ, ਰੋਜ਼ ਹੀ ਘਿਣੇ ਪਾਈ ਜਾਂਦੀ, ਮੈਨੂੰ ਲੱਗਦਾ ਜਾਂ ਤਾਂ ਆਪਦੇ ਪੇਕੀ ਜਾ ਵੜੀ ਹੋਊਗੀ।
ਹੂੰ।
ਮੈਂ ਕਹਿਤਾ ਸੀ, ਮੈਂ ਕਿਹਾ ਭਾਈ ਆਪਦੇ ਪਿੰਡ ਜਾ ਵੜਾ ਜੇ ਤੈਨੂੰ ਐਂ ਲੱਗਦਾ।
ਨਾ ਤੂੰ ਆਪਦੇ ਤੇ ਕਿਉਂ ਗੱਲ ਲਈ? ਜੇ ਪਿੰਡ ਗਈ ਵੀ ਜਾਣਾ ਵੀ ਸੀ ਉਹਨੇ ਤਾਂ ਆਪਦੇ ਮਰਜ਼ੀ ਨਾਲ ਆਪੇ ਜਾਂਦੀ, ਆਪਣੇ ਵਰਗਿਆਂ ਨੂੰ ਦੱਸ ਕੇ ਜਾਂਦੀ। ਹੁਣ ਸਾਰੀ ਗੱਲ ਤੇਰੇ ਤੇ ਆਊਗੀ, ਤੈਨੂੰ ਪਤਾ ਤੂੰ ਭੇਜਤੀ, ਸਾਰੇ ਕਹਿਣਗੇ ਬਿਨਾਂ ਪੁੱਛੇ ਭੇਜਤੀ ਹੈਗੀ।
ਲੈ ਮੈਂ ਕਿੱਥੋਂ ਭੇਜੀ ਆ? ਮੈਂ
ਨਾਲੇ ਤੂੰ ਕਹੀ ਜਾਂਦੀ ਆ, ਮੈਂ ਕਹਤਾ ਸੀ ਪਿੰਡ ਵਗ ਜੀ।
ਉਹ ਤਾਂ ਮੈਂ ਕੱਲ ਕਿਹਾ ਸੀ, ਮੈਂ ਕਿਹਾ ਜੇ ਤੂੰ ਭਾਈ ਪਿੰਡ ਜਾਣਾ ਤਾਂ ਜਾ ਵੜਾ, ਫਿਰ ਮੈਨੂੰ ਦੱਸ ਕੇ ਜਾਂਦੀ। ਐਂ ਕੱਪੜੇ ਕੁਪੜੇ ਲੈ ਕੇ ਗਈ ਹੈ ਕਿ?
ਹੁਣ ਮੈਨੂੰ ਤਾਂ ਕੁਝ ਨਹੀਂ ਪਤਾ, ਮੈਂ ਤਾਂ ਉਹਦੀ ਅਲਮਾਰੀ ਨੂੰ ਹੱਥ ਨਹੀਂ ਲਾਇਆ ਭਾਈ। ਉਹਦਾ ਤਾਂ ਮੁੜ ਕੇ ਇਹ ਨਹੀਂ ਪਤਾ, ਉਹਦਾ ਨਹੀਂ ਪਿੱਛੇ ਜੇ ਮੇਰਾ ਸੱਟ ਗਮਾਚ ਗਿਆ, ਸੱਟ ਗਮਾਚ ਗਿਆ, ਸਾਰੇ ਟੱਬਰ ਚ ਲੜਾਤਾ ਸੀ।
ਹਾਂ ਭੈਣੇ, ਉਹਦਾ ਤਾਂ ਐ ਵੀ ਨਹੀਂ ਪਤਾ ਵੀ ਕੱਪ-
ਮੈਂ ਤਾਂ ਉਹਦੇ ਬਸ ਬਿੱਡਾਂ ਤੱਕ ਹੀ ਗਈ ਆ, ਤੂੰ ਗਾਹਾਂ ਮੈਂ ਤਾਂ ਗਈ ਨਹੀਂ।
ਪਰ ਉਹ ਇੱਕ ਗੱਲ ਹੈ, ਬੰਦੇ ਤੋਂ ਬਿਨਾਂ ਨਾ ਬੁੜੀ ਥੋੜੀ ਜਿਹੀ ਖੁੱਲੀ ਹੋ ਜਾਂਦੀ ਹੈ।
ਹੂੰ।
ਹਾਂ।
ਮੈਨੂੰ ਤਾਂ ਲੱਗਦਾ ਇਹ ਹੁਣ ਉਹ ਕਰੂਗੀ, ਆਪਣੇ ਉੱਤੇ ਲੱਤ ਰੱਖਿਆ ਕਰੂ। ਪਹਿਲਾਂ ਤਾਂ ਆਪਾਂ ਰੱਖਦੀਆਂ ਸੀਗੀਆਂ ਵੀ ਚੱਲ ਜੈਬੀ ਇਹਨੂੰ ਉਹ ਕਰਕੇ ਰੱਖਦਾ, ਹੁਣ ਇਹ ਬੋਲਿਆ ਕਰੂ ਮੂਹਰੇ ਮਾੜਾ ਤੂੰ ਵਿੜਕ ਤਾਂ ਨਹੀਂ ਆਉਂਦੀ ਆਂਢੇ ਗੁਆਂਢੇ ਦੇ।
ਵੀ ਮੈਨੂੰ ਤਾਂ ਐਂ ਲੱਗਦਾ ਹੈ, ਤੈਨੂੰ ਤਾਂ ਚੱਲ ਇਕੱਲਾ ਬੋਲਣ ਦਾ ਫਿਕਰ ਹੈ, ਮੈਨੂੰ ਤਾਂ ਐਂ ਲੱਗਦਾ ਵੀ ਜਦੋਂ ਜੀ ਕੀਤਾ ਉਹਦੀ ਚੁੰਨੀ ਚੱਕ ਕੇ ਤੁਰ ਪਿਆ ਕਰੂ, ਝੋਲਾ ਚੱਕ ਜਨਾਨੀ ਬਣ ਜੂ। ਨਹੀਂ ਇਹ ਤਾਂ
ਉਹੀ ਤਾਂ ਗੱਲ ਆ।
ਇਹ ਤਾਂ ਕੰਮ ਹੀ ਕਸੂਤਾ ਹੋ ਗਿਆ। ਉਹ ਹੁਣ ਜੇ ਬੰਦਿਆਂ ਨੂੰ ਦੱਸਾਂਗੇ, ਉਧਰੋਂ ਤਾਂ ਬੰਟੂ ਦਾ ਸੁਭਾਅ ਕੱਬਾ ਹੈ ਤੇ ਹੈਪੀ ਦਾ ਹੈ ਉਹ।
ਉਹ ਤਾਂ ਚੱਲ ਠੀਕ ਆ, ਮੈਨੂੰ ਹੁਣ ਐਂ ਦੱਸ, ਤੜਕੇ ਦੀ ਨੇ ਮੈਂ ਤਾਂ ਇੰਨੇ ਕੰਮ ਕਰ ਲਏ ਭਈ, ਮੇਰੀ ਤਾਂ ਹੁਣ ਹੋ ਗਈ ਜਮਾ ਬੱਸ। ਤੈਨੂੰ ਪਤਾ ਦੀਦੀ ਮੈਂ ਢਿੱਲੀ ਮੱਠੀ ਰਹਿੰਦੀ ਆ, ਤਿੰਨ ਚਾਰ ਮੇਰੇ ਆਪਰੇਸ਼ਨ ਹੋਏ ਹੋਏ ਛੋਟੀ ਜਿਹੀ ਉਮਰ 'ਚ ਹੈ, ਮੈਥੋਂ ਹੁਣ ਕੰਮ ਨਹੀਂ ਹੁੰਦਾ। ਭੈਣ ਬਣ ਕੇ ਗੁੱਸਾ ਨਾ ਕਰੀ। ਤੇ ਉਹ ਤਾਂ ਨਿਕਲ ਗਈ ਕੰਮ ਛਡਾ ਕੇ ਹੈ ਕਿਸੇ ਪਾਸੇ, ਤੇ ਉਹ ਜਦੋਂ ਆ ਗਈ ਹੁਣ ਭਾਈ ਉਹਨੂੰ ਕਿਹਾ ਸਾਰੇ ਕੰਮ ਕਰੇ ਆਪਦੇ, ਮੈਂ ਤਾਂ ਡੱਕਾ ਨਹੀਂ ਤੋੜਦੀ ਹੁਣ, ਤੂੰ ਕਰਨੇ ਆ ਤੂੰ ਦੇਖ ਹੱਥਾਂ ਦੇ ਕੰਮ।
ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਹੈ ਮੀਤ, ਮੇਰੇ ਦਿਮਾਗ 'ਚ ਗੱਲ ਆਈ ਜਾਂਦੀ ਹੈ ਵੀ ਚੱਲ ਊਂ ਆਪਾਂ ਸੋਚਦੇ ਤਾਂ ਚੰਗਾ ਹੀ ਹੈ ਵੀ ਜੇ ਰੱਬ ਨਾ ਕਰੇ ਵੀ ਕਿਤੇ ਆਪਦੀ ਮਰਜ਼ੀ ਨਾਲ ਹੀ ਐਂ ਚਲਿੱਤਰ ਵੀ ਵਾਲੇ ਹੁੰਦੇ ਆ ਤੀਵੀਆਂ 'ਚ, ਕਿਤੇ ਐਂ ਜਾਵੜੀ ਹੋਵੇ ਵੀ ਮੈਨੂੰ ਭਾਲਣਗੇ ਨਾਲੇ ਮੇਰੇ ਬੰਦੇ ਨੂੰ ਘਰੇ ਲਿਆਉਣਗੇ, ਐਂ ਨਾ ਲੁੱਕ ਕੇ ਬੈਠਦੀ ਹੋਵੇ ਕਿਸੇ ਪਾਸੇ।
ਹਾਂ। ਹੂੰ। ਕਿਵੇਂ? ਇਹ ਵੀ ਗੱਲ ਤੇਰੀ ਸਹੀ ਆ, ਕਹਿੰਦੇ ਹੁੰਦੇ ਜਿੰਨਾ ਬੰਦਾ
ਹੈਂ, ਜਦੋਂ ਕਿ ਉਹ ਸਿੱਧੀ ਉਂਗਲੀ ਨਾਲ ਨਹੀਂ ਨਿਕਲਦਾ, ਅਗਲਾ ਟੇਢੀ ਕਰ ਲੈਂਦਾ। ਉਹ ਮੈਨੂੰ ਤਾਂ ਲੱਗਦਾ ਹੁਣ ਟੇਢੇ ਪੈਂਤਰੇ ਵਰਤਣ ਲੱਗ ਗਈ ਉਹ।
ਹਾਏ ਵੇ ਮੇਰਾ ਰੱਬਾ, ਗੱਲ ਤਾਂ ਉਹ ਆ ਨਾ ਵੀ ਜਿੰਨਾ ਬੰਦਾ ਭੋਲਾ ਬਣ ਕੇ ਦਿਖਾਉਂਦਾ ਹੁੰਦਾ ਤੇ ਉਨਾ ਹੀ ਵਿੱਚੋਂ ਚੁਸਤ ਚਲਾਕ ਹੁੰਦਾ। ਹਜੇ ਮੇਰੇ ਵਰਗੀ ਬੋਲ ਪੜਾਸ ਕਹਿੰਦੇ ਕੱਲਾ ਬੋਲ ਕੇ ਰਹਿ ਜਾਂਦੀ ਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਇਹ ਮਿੰਨੀ ਜੀ ਕਰੂਗੀ। ਦੇਖ ਲੈ ਆਪਣੇ ਸਾਹਮਣੇ ਤਾਂ ਮੂੰਹ 'ਚ ਬੋਲ ਨਹੀਂ ਸੀ ਤੇ ਅੱਜ ਬਿਨਾਂ ਦੱਸੀ ਤੁਰ ਗਈ ਆ ਡੁੰਡਰ ਚੱਕ ਕੇ।
ਮੈਨੂੰ ਲੱਗਦਾ ਉਹ ਤਾਂ ਆਪਣੇ ਸਾਹਮਣੇ ਹੀ ਨਰਮ ਹੈ, ਤੇ ਜੈਬੀ ਤੋਂ ਐਵੇਂ ਨਹੀਂ ਕੁੱਟ ਖਾਂਦੀ ਸੀ, ਇਹੋ ਜਿਹੀਆਂ ਹਰਕਤਾਂ ਕਰਦੀ ਹੋਊਗੀ ਤਾਂ ਕੁੱਟ ਖਾਂਦੀ ਹੋਊਗੀ। ਆਪਾਂ ਨੂੰ ਕੀ ਪਤਾ ਅਗਲੇ ਦੇ ਕਮਰੇ 'ਚ ਕੀ ਹੋਈ ਜਾਂਦਾ।
ਤੇ ਕੀ ਪਤਾ ਪਹਿਲਾਂ ਵੀ ਕਿਤੇ ਜਾਂਦੀ ਹੋਵੇ ਜਾਂ ਰਾਤ ਬਰਾਤੇ ਜਾਂ ਦਿਨ ਦਿਹਾੜੇ, ਜੈਬੀ ਨੂੰ ਪਤਾ ਹੋਵੇ ਤਾਂ ਹੀ ਕੁੱਟਦਾ ਹੋਵੇ, ਤੇ ਆਪਾਂ ਉਹਨੂੰ ਵਿਚਾਰੇ ਨੂੰ ਚੱਕ ਕੇ ਨਸ਼ਾ ਛਡਾਊ ਕੇਂਦਰ 'ਚ ਮਾਰਿਆ।
ਵੀ ਮੈਨੂੰ ਤਾਂ ਹੀ ਲੱਗਦਾ ਭੈਣੇ, ਪਹਿਲਾਂ ਤਾਂ ਹੈ ਨਹੀਂ ਸੀ ਜੈਬੀ ਇਹ ਜਿਹਾ, ਕਿਤੇ ਇਹੀ ਤਾਂ ਨਹੀਂ ਕੁਛ ਪਾ ਕੇ ਦਿੰਦੀ ਸੀ।
ਹੂੰ। ਹਾਂ।
ਸਹੀ ਗੱਲ ਆ, ਕਿਤੇ ਆਪਾਂ ਉਹਦੇ ਮੁੰਡੇ ਨੂੰ ਕੁਛ ਕਰ ਬੈਠ ਗਏ ਹੈ ਇਹਦੇ ਪਿੱਛੇ।
ਹੋਰ ਗੱਲ ਤਾਂ ਤੂੰ- ਚੱਲ ਕੋਈ ਨਾ, ਆ ਜਾਣ ਦੇ ਉਹਨੂੰ।
ਹਾਂ, ਮੇਰੀ ਗੱਲ ਸੁਣ।
ਠੀਕ ਹੈ ਨਾ, ਹੁਣ ਤਾਂ ਮੇਰੇ ਵੀ ਸਿਰ ਜਾ ਠੀਕ ਹੋ ਗਿਆ।
ਹਾਂ,
ਖਬਰ ਉਹਦੀ ਮੈਂ ਸਮਾਰ ਕੇ ਲੈਣੀ ਹੈ।
ਚੱਲ ਚੰਗਾ, ਮੈਂ ਨਾ ਤਿੰਨ ਕੁ ਵਜੇ ਬਣਾਈ ਸੀ ਚਾਹ, ਹਜੇ ਚਾਰ ਹੀ ਵੱਜੇ ਆ, ਉਹ ਤੱਤੀ ਕਰਕੇ ਪੀ ਲੈ। ਹੁਣ ਦੇਖ, ਚਾਹ ਬਿੰਦੇ ਬਿੰਦੇ ਨਹੀਂ ਬਣਦੀ ਹੈਗੀ ਮੈਥੋਂ, ਤੇ ਨਾਲੇ ਭੈਣ ਬਣ ਕੇ ਭਾਂਡਾ ਦਾ ਸਿੰਕ ਭਰਿਆ। ਹੁਣ ਤੂੰ ਠੀਕ ਆ, ਤੂੰ ਆਪਦੇ ਮੂੰਹ ਨਾਲ ਕਹਿਨੀ ਆ। ਮੈਂ ਤੈਨੂੰ ਦੱਸ ਹਟੀ, ਮੈਂ ਕਰ ਲਏ ਬਾਹਲੇ ਕੰਮ, ਹੁਣ ਨਾ ਮੈਂ ਘੰਟਾ ਕੁ ਪੈਣੀ ਆ ਪੰਜ ਵਜੇ ਤੱਕ, ਤੇ ਤੂੰ ਚਾਹ ਤੱਤੀ ਕਰਕੇ ਪੀ ਲੈ ਉਹਦੀ।
ਮੇਰੀ ਗੱਲ ਸੁਣ ਲਾ।
ਚੰਗਾ। ਹਾਂ।
ਪੈਣੀ ਤਾਂ ਹੈਗੀ ਐ।
ਹਾਂ।
ਜਦੋਂ ਆ ਗਈ ਨਾ ਉਹ, ਤੇ ਤੈਨੂੰ ਰੌਲਾ ਤਾਂ ਪੈਂਦਾ ਸੁਣੂਗਾ ਹੀ।
ਹੂੰ।
ਫਿਰ ਮੈਂ ਵੀ ਫਿਰ ਉਹਦੀ ਨਾਨੀ ਦੋਤੀ ਇੱਕ ਕਰ ਦੂੰ, ਤੇ ਆਜ ਹੀ ਮੇਰੇ ਬਰੋਬਰ ਖੜੀ ਵੀ ਤੂੰ ਅੱਜ ਤਾਂ ਆਏ ਜਾਨੀ ਐ, ਕੱਲ ਨੂੰ ਕਿਸੇ ਭਾਈ ਨਾਲ ਭੱਜ ਜੇ, ਸਾਨੂੰ ਕੀ ਪਤਾ ਲੱਗਦਾ।
ਹੂੰ। ਪੂਰਾ। ਤੂੰ ਐਂ ਦੱਸ ਮੈਨੂੰ, ਐਂ ਰਾਏ ਦੇ ਕੱਲੀ ਵੀ ਹੁਣ ਹੈਪੀ ਵੀਰੇ ਨੂੰ ਤੇ ਇਹਨਾਂ ਨੂੰ ਦੱਸਣਾ ਵਾਂਢੂ ਨੂੰ?
ਹੂੰ। ਉਹ ਤਾਂ ਤੂੰ ਕਿਹੜਾ ਚੁੱਪ ਰਹਿ।
ਵੀ ਗਾਂਹ ਨੂੰ ਦੇਖਾਂਗੇ ਜੇ ਗਾਂਹ ਨੂੰ ਐਂ ਕਰੂਗੀ।
ਹਾਂ, ਗਾਂ ਨੂੰ ਦੇਖਦੇ ਆ। ਕੋਈ ਨਾ, ਬੰਦਿਆਂ ਦਾ ਕਾਹਨੂੰ ਕਸਮਾਨ ਪਾਉਣਾ, ਇਹੋ ਜਿਹੀ ਦਾ ਕੀ ਹੈ, ਬੰਦਾ ਹੈ ਨਹੀਂ ਇੱਥੇ, ਐਂ ਕਹਦੇ ਮੇਰੇ ਜੇਠਾਂ ਨੇ ਫੜ ਕੇ ਮੈਨੂੰ ਕੁੱਟਿਆ, ਤੀਵੀਆਂ ਦੇ ਸੌ ਚਲਿੱਤਰ ਹੁੰਦੇ ਆ। ਤੂੰ ਇਹ ਗੱਲ ਦਾ ਫਿਕਰ ਨਾ ਕਰ ਤੇ ਆ ਜਾ, ਲੈ ਮੈਂ ਭਾਂਡੇ ਧੋ ਦਾਂ।
ਚੱਲ ਥੋੜਾ ਮੈਂ ਵੀ ਉਹ ਪੈਣੀ ਆ, ਮੈਂ ਤਾਂ ਜਾ ਕੇ ਉੱਧਰ।
ਚੰਗਾ, ਬਹਿ ਜਾ, ਰੈਸਟ ਕਰ ਲਾ। ਕੋਈ ਨਾ, ਵੜਤਾ ਜਾ ਕਿਰਨਾ, ਤੇਰੇ ਸਾਹ ਮੈਂ ਪੂਰੇ ਕਰਦੀ ਐ, ਆਏ ਨੀ ਤੂੰ ਲੋਟ ਆਉਂਦੀ ਨੀ, ਹੱਥੋਂ ਖੁੱਲੀ ਹੁੰਦੀ ਜਾਂਦੀ ਐ। ਤੇਰੀ ਤਾਂ ਲਗਾਮ ਕਸਣੀ ਪਊਗੀ, ਸਮਾਰ ਕੇ ਕਸੂ ਨਾਲੇ। ਫਿਰ ਤੂੰ ਵੇਖੀ, ਨਾਲੇ ਚੀਕਾਂ ਮਾਰੇਂਗੀ ਤੇ ਨਾਲੇ ਪੈਰੀ ਹੱਥ ਲਾਏਂਗੀ ਵੀ ਦੀਦੀ ਹੁਣ ਨਹੀਂ ਕਰਦੀ ਇਹ ਜਿਹੀ ਗਲਤੀ।